ਭਿਆਨਕ ਹਾਦਸੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ Abohar ਦੇ ਪਿੰਡ ਬਿਸ਼ਨਪੁਰਾ ਤੋਂ, ਜਿੱਥੇ ਬੇਸਹਾਰਾ ਪਸ਼ੂਆਂ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਇੱਕ ਆਟੋ ਚਾਲਕ ਦਰਖਤ ਦੇ ਨਾਲ ਜਾ ਟਕਰਾਇਆ। ਦੱਸਿਆ ਜਾ ਰਿਹਾ ਹੈ ਕਿ ਹਾਦਸੇ ਦੇ ਸਮੇਂ ਉਕਤ ਆਟੋ ਦੇ ਵਿੱਚ ਤਿੰਨ ਵਿਅਕਤੀ ਸਵਾਰ ਸਨ, ਜੋ ਕਿ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਏ, ਜਿਨ੍ਹਾਂ ਦੇ ਗੰਭੀਰ ਸੱਟਾਂ ਲੱਗੀਆਂ ਨੇ। ਇਹ ਆਟੋ ਰਾਜਸਥਾਨ ਸ਼੍ਰੀ ਗੰਗਾ ਨਗਰ ਜ਼ਿਲ੍ਹੇ ਦੇ ਰਹਿਣ ਵਾਲੇ ਵਿਅਕਤੀ ਦਾ ਦੱਸਿਆ ਜਾ ਰਿਹਾ ਹੈ। ਉੱਥੇ ਹੀ ਹਾਦਸੇ ਤੋਂ ਬਾਅਦ ਰਾਹਗੀਰਾਂ ਦੇ ਵੱਲੋਂ ਤੁਰੰਤ ਸੜਕ ਸੁਰੱਖਿਆ ਫੋਰਸ ਨੂੰ ਇਸ ਦੀ ਸੂਚਨਾ ਦਿੱਤੀ ਗਈ, ਜਿਸ ਤੋਂ ਬਾਅਦ ਐਸਐਸਐਫ ਕਰਮਚਾਰੀ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਜ਼ਖਮੀਆਂ ਨੂੰ ਤੁਰੰਤ ਨੇੜੇ ਦੇ ਹਸਪਤਾਲ ਭਰਤੀ ਕਰਵਾਇਆ ਗਿਆ। ਲੇਕਿਨ ਗੰਭੀਰ ਸੱਟਾਂ ਨੂੰ ਵੇਖਦਿਆਂ ਹੋਇਆਂ ਜ਼ਖਮੀਆਂ ਨੂੰ Abohar ਦੇ ਸਿਵਲ ਹਸਪਤਾਲ ਰੈਫਰ ਕਰ ਦਿੱਤਾ ਗਿਆ ਹੈ।
ਮੇਰਾ ਨਾਮ ਸਰੋਜ ਰਾਣੀ ਹੈ, ਰੂਟ ਨੰਬਰ 81004। ਸਾਡੇ ਨਾਲ ਜਿਹੜੇ ਟੀਮ ਦੇ ਮੈਂਬਰ ਸੀਗੇ ਸੜਕ ਸੁਰੱਖਿਆ ਫੋਰਸ ਦੇ, ਉਹਨਾਂ ਨੂੰ ਸੂਚਨਾ ਮਿਲੀ ਕਿ ਜਿਹੜਾ ਇੱਕ ਆਟੋ ਦਾ ਹੈ, ਉਹ ਐਕਸੀਡੈਂਟ ਹੋ ਗਿਆ। ਆਟੋ ਦਾ ਐਕਸੀਡੈਂਟ ਕਹਿੰਦੇ ਜੀ ਅਵਾਰਾ ਪਸ਼ੂਆਂ ਕਰਕੇ ਹੋਇਆ ਤੇ ਇਹਦੇ ਵਿੱਚ ਤਿੰਨ ਜਿਹੜੇ ਬੰਦੇ ਸੀਗੇ ਉਹ ਗੰਭੀਰ ਜ਼ਖਮੀ ਹੋਏ ਨੇ ਜੀ।
ਜੀ।
ਇੱਕ ਦਾ ਨਾਮ ਤਾਂ ਹੈਗਾ ਜੀ ਸੰਜੇ, ਇੱਕ ਦਾ ਨਾਮ ਅਰੁਣ ਹੈ ਤੇ ਇੱਕ ਦਾ ਨਾਮ ਪ੍ਰੇਮ ਹੈਗਾ ਜੀ। ਉਹਨਾਂ ਨੂੰ ਕਹਿੰਦੇ ਬਹੁਤ ਗੰਭੀਰ ਸੱਟਾਂ ਵੱਜੀਆਂ। ਉਹਨਾਂ ਨੂੰ ਪਹਿਲਾਂ ਸੀਤੋਗੁਣਾ ਹਸਪੀਟਲ ਦਾਖਲ ਕਰਵਾਇਆ ਗਿਆ ਸੀ, ਫਿਰ ਉਹਨਾਂ ਨੂੰ ਰੈਫਰ ਆਪਣੇ ਸਿਵਲ ਹਸਪੀਟਲ Abohar ਪਹੁੰਚਾਇਆ ਗਿਆ ਜੀ।
ਕਿੱਥੋਂ ਦੇ ਵਾਸੀ ਹੈ?
ਜੀ, ਇਹ ਕਰਨਪੁਰ ਦੇ ਹੈ, ਰਾਜਸਥਾਨ ਦੇ।
ਮੌਕੇ ਦੇ ਹਾਲਾਤ ਕਿਸ ਤਰ੍ਹਾਂ ਦੇ ਸੀਗੇ 3 ਵੀਲਰ ਦੇ ਉਹਨਾਂ ਦੇ?
ਜੀ, ਮੌਕੇ ਤੇ ਹਾਲਾਤ 3 ਵੀਲਰ ਦੇ ਕਾਫੀ ਜ਼ਿਆਦਾ ਜਿਹੜਾ ਹੈਗਾ, ਜਿਹੜਾ ਐਕਸੀਡੈਂਟ ਹੈ ਵੀ ਕਾਫੀ ਜ਼ਿਆਦਾ ਲੱਗਦਾ ਵੀ ਗੰਭੀਰ ਹੋਏ ਹੋਣਗੇ ਉਹ, ਤੇ 3 ਵੀਲਰ ਦਾ ਹੈ ਜਿਹੜਾ ਪੂਰੀ ਤਰ੍ਹਾਂ ਡੈਮੇਜ ਹੋ ਚੁੱਕਿਆ ਹੈ।
ਮੇਰਾ ਨਾਮ ਰੋਹਿਤ ਕੁਮਾਰ ਹੈ, ਇਹ ਰੂਟ ਨੰਬਰ 81004 ਤੋਂ ਆ। ਰਾਤ ਸਾਡੀ ਟੀਮ ਸੀ, ਦੂਜੀ ਟੀਮ ਸੀ, ਉਹਨਾਂ ਨੂੰ ਰਾਹਗੀਰ ਤੋਂ ਸੂਚਨਾ ਮਿਲੀ ਕਿ ਇੱਕ ਬਿਸ਼ਨਪੁਰੇ ਤੋਂ ਅਗਲੇ ਪਾਸੇ ਇੱਕ ਜਿਹੜਾ ਆਟੋ ਸਵਾਰ ਰਾਜਸਥਾਨ ਨੰਬਰ ਦਾ, ਉਹ ਇੱਕ ਪਸ਼ੂਆਂ ਨੂੰ ਬਚਾਉਣ ਦੇ ਚੱਕਰ 'ਚ ਤੇ ਇੰਬੈਲੈਂਸ ਹੋ ਗਿਆ ਸੀਗਾ ਤੇ ਉਹ ਦਰਖਤਾਂ ਦੇ ਵਿੱਚ ਜਾ ਲੱਗਿਆ ਸੀ। ਤੇ ਇੱਥੇ ਆ ਕੇ ਜਦੋਂ ਸਾਡੀ ਟੀਮ ਨੇ ਦੇਖਿਆ ਤੇ ਉਹ ਮੈਂਬਰ ਸੀ ਉਹ ਜ਼ਿਆਦਾ ਜ਼ਖਮੀ ਸੀ। ਉਹਨਾਂ ਨੂੰ ਸੀਤੋ ਹਸਪਤਾਲ, ਸਿਵਲ ਹਸਪੀਟਲ ਲੈ ਕੇ ਗਏ ਸੀ, ਉਹਨਾਂ ਦਾ ਇਲਾਜ ਸੀਗਾ। ਉਹਨਾਂ ਨੂੰ ਫਿਰ ਰੈਫਰ ਕਰਕੇ ਤੇ Abohar ਦਾਖਲ ਕਰਵਾਇਆ ਸੀ।
ਵਜ੍ਹਾ ਕੀ ਹੈ ਜੀ?
ਅਵਾਰਾ ਪਸ਼ੂ ਦੱਸ ਰਹੇ ਆ ਸਰ, ਇੱਥੇ ਜਿਹੜੇ ਲੋਕਲ ਬੰਦੇ ਸੀ ਉਹਨਾਂ ਤੋਂ ਪਤਾ ਲੱਗਿਆ ਕਿ ਅਵਾਰਾ ਪਸ਼ੂ ਅੱਗੇ ਆ ਗਏ।
ਸਰ, ਬੰਦੇ ਕਿੱਥੋਂ ਦੇ ਹੈ ਜਿਹੜੇ ਕਿ ਸੱਟਾਂ ਵੱਜੀਆਂ?
ਬੰਦੇ ਕਰਨਪੁਰ ਰਾਜਸਥਾਨ ਦੇ ਆ ਸਰ।
ਜੀ, ਕੀ ਨਾ
ਉਹਨਾਂ ਦਾ ਨਾਮ ਸਰ, ਇੱਕ ਦਾ ਪ੍ਰਿੰਸ ਹੈ ਸਰ, ਦੂਸਰੇ ਬੰਦੇ ਦਾ ਨਾਮ ਸਰ ਵੀਰੇਨ ਹੈ, ਇੱਕ ਦਾ ਨਾਮ ਸੰਜੇ ਸਰ। ਤਿੰਨ ਬੰਦੇ ਸੀ, ਤਿੰਨ ਬੰਦਿਆਂ ਦਾ।
ਸੂਚਨਾ ਮਿਲੀ ਕਿ ਜਿਹੜਾ ਇੱਕ ਆਟੋ ਦਾ ਹੈ, ਉਹ ਐਕਸੀਡੈਂਟ ਹੋ ਗਿਆ। ਆਟੋ ਦਾ ਐਕਸੀਡੈਂਟ ਕਹਿੰਦੇ ਜੀ ਅਵਾਰਾ ਪਸ਼ੂਆਂ ਕਰਕੇ ਹੋਇਆ ਤੇ ਇਹਦੇ ਵਿੱਚ ਤਿੰਨ ਜਿਹੜੇ ਬੰਦੇ ਸੀਗੇ ਉਹ ਗੰਭੀਰ ਜ਼ਖਮੀ ਹੋਏ ਨੇ ਜੀ।
ਜੀ।
ਇੱਕ ਦਾ ਨਾਮ ਤਾਂ ਹੈਗਾ ਜੀ ਸੰਜੇ, ਇੱਕ ਦਾ ਨਾਮ ਅਰੁਣ ਹੈ ਤੇ ਇੱਕ ਦਾ ਨਾਮ ਤੇ ਇੱਕ ਦਾ ਨਾਮ ਜੀ ਟ੍ਰੇਨ ਹੈਗਾ ਜੀ। ਉਹਨਾਂ ਨੂੰ ਕਹਿੰਦੇ ਬਹੁਤ ਗੰਭੀਰ ਸੱਟਾਂ ਵੱਜੀਆਂ। ਉਹਨਾਂ ਨੂੰ ਪਹਿਲਾਂ ਸੀਤਗੁਣ ਹਸਪੀਟਲ ਦਾਖਲ ਕਰਵਾਇਆ ਗਿਆ ਸੀ, ਫਿਰ ਉਹਨਾਂ ਨੂੰ ਰੈਫਰ ਆਪਣੇ ਸਿਵਲ ਹਸਪੀਟਲ ਅਬੋਹਰ ਪਹੁੰਚਾਇਆ ਗਿਆ ਜੀ।
ਕਿੱਥੋਂ ਦੇ ਵਾਸੀ ਹੈ?
ਜੀ, ਇਹ ਕਰਨਪੁਰ ਦੇ ਹੈ, ਰਾਜਸਥਾਨ ਦੇ।
ਮੌਕੇ ਦੇ ਹਾਲਾਤ ਕਿਸ ਤਰ੍ਹਾਂ ਦੇ ਸੀਗੇ ਥਰੀ ਵੀਲਰ ਦੇ ਉਹਨਾਂ ਦੇ?
ਜੀ, ਮੌਕੇ ਤੇ ਹਾਲਾਤ 3 ਵੀਲਰ ਦੇ ਕਾਫੀ ਜ਼ਿਆਦਾ ਜਿਹੜਾ ਹੈਗਾ, ਜਿਹੜਾ ਐਕਸੀਡੈਂਟ ਹੈ ਵੀ ਕਾਫੀ ਜ਼ਿਆਦਾ ਲੱਗਦਾ ਵੀ ਗੰਭੀਰ ਹੋਏ ਹੋਣਗੇ ਉਹ, ਤੇ 3 ਵੀਲਰ ਦਾ ਜਿਹੜਾ ਪੂਰੀ ਤਰ੍ਹਾਂ ਡੈਮੇਜ ਹੋ ਚੁੱਕਿਆ ਹੈ।